ਜੋ ਬੰਦਾ ਮੇਰੇ ਕੋਲ ਆਇਆ ਸੀਗਾ ਜੀ ਤੇ ਮੈਂ ਉਹਨੂੰ ਪੁੱਛਿਆ ਸੀ ਕਿ ਤੇਰੇ ਚ ਫਨ ਕੀ ਹੈਗਾ ਵਾ ਤੇ ਉਹ ਕਹਿੰਦਾ ਮੈਂ ਤੁੰ ਵੀ ਵਜਾਉਣਾ ਬਹੁਤ ਵਧੀਆ ਤੇ ਪ੍ਰਿੰਸਪਾਲ ਸਾਹਿਬ ਕਹਿੰਦੇ ਕਿ ਮੈਂ ਤੁੰ ਵੀ ਸੁਣ ਕੇ ਹੀ ਕਹਿੰਦਾ ਮੈਂ ਉਹਨੂੰ ਰਿਵੀਸ਼ਨ ਦੇ ਦਿੱਤੀ ਸੀ ਰਾਜਵੀਰ ਜਵੰਦਾ ਮੇਰਾ ਇਮੀਡੀਏਟ ਜੂਨੀਅਰ ਸਕੂਲ ਫੈਸਟੀਵਲ ਦੇ ਮੌਕੇ ਤੇ ਮੈਂ ਉਹਨੂੰ ਦੇਖਦਾ ਹੁੰਦਾ ਸੀ ਕਿ ਮੈਂ ਯੂਥ ਫੈਸਟੀਵਲ ਜਿਹ ਕੋਈ ਸਟਰੀ ਜਾਨਣਾ ਹੁੰਦਾ ਸੀ ਤੂੰ ਤੁਸੀਂ ਦੇਖਿਆ ਹੋਣਾ ਇੱਕ ਰਾਜਵੀਰ ਜਵੰਦਾ ਦੀ ਕਾਲਜ ਦੀ ਇੱਕ ਵੀਡੀਓ ਬਹੁਤ YouTube ਤੇ ਅਪਲੋਡ ਹੋਈ ਹੋਈ ਹੈਗੀ ਹੈ ਹਨਾ ਯੂਥ ਫੈਸਟੀਵਲ ਦੀ ਸ਼ਾਨ ਹੁੰਦਾ ਸੀ ਰਾਜਵੀਰ ਜਵੰਦਾ ਜਿਸ ਤਰ੍ਹਾਂ ਇਹ ਲੋਕ ਇੱਥੇ ਪਾਰਟਿਸਪੀਟ ਕਰਦੇ ਆ ਆਮ ਲੋਕਾਂ ਵਾਂਗੂ ਉਸੇ ਤਰ੍ਹਾਂ ਰਾਜਵੀਰ ਜਵੰਦਾ ਪਾਰਟਿਸਪੀਟ ਕਰਦਾ ਸੀਗਾ ਤੇ ਜੇ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਬਣਿਆ ਵਾ ਉਹ ਪੰਜਾਬ ਯੂਨੀਵਰਸਿਟੀ ਤੇ ਯੂਥ ਫੈਸਟੀਵਲਾਂ ਕਰਕੇ ਬਣਿਆ ਖਾਸਿਤ ਹੋਰ ਸੀਗੀ ਚਾਹੇ ਉਸ ਬੰਦੇ ਨੇ ਨਾਮ ਕਮਾ ਲਿਆ ਸੀ ਪਰ ਉਹ ਬੰਦਾ ਜ਼ਮੀਨ ਨਾਲ ਜੁੜਿਆ ਹੋਇਆ ਸੀ ਹਾਂ ਜੋ ਮੈਂ ਖੁਦ ਮਹਿਸੂਸ ਕੀਤਾ ਹੈਗਾ ਵਾ ਕਿ ਬਹੁਤੇ ਲੋਕ ਮੁਹਾਲੀ ਜਲ ਜਾਂਦੇ ਰਹਿਣ ਨੂੰ ਚੰਡੀਗੜ੍ਹ ਚਲੇ ਜਾਂਦੇ ਸੀ ਉਹਨੇ ਪੋਨਾ ਨਹੀਂ ਛੱਡਿਆ ਸੀ ਲੋਕੀ ਹਟੇ ਨਹੀਂ ਕਿ ਰਾਜਵੀਰ ਮਤਲਬ ਤੂੰ ਬਸ ਨਾ ਕਰ ਤੇ ਇਹ ਤੁਸੀਂ ਰਾਜਵੀਰ ਜਵੰਦੇ ਨੇ ਵੈਸੇ ਵੀ ਕਿਸੇ ਵੀ ਵਿਆਜ ਖਾੜਾ ਲਗਾਇਆ ਹੈ ਨਾ ਤੇ ਕਿਸੇ ਨੇ ਉਹਨੂੰ ਨਿੰਦਿਆ ਨਹੀਂ ਬਿਲਕੁਲ ਰੋਣ ਕਾ ਰੋਣ ਕਾ ਪੂਰੀਆਂ ਵਧਾਈਆਂ ਉਸ ਬੰਦੇ ਨੇ ਕਿ ਕਲਾ ਸੀਗੀ ਜਮੀਨ ਨਾਲ ਜੁੜਿਆ ਹੋਇਆ ਬੰਦਾ ਸੀਗਾ ਬਹੁਤ ਹੀ ਵੱਡਾ ਯੂਥ ਫੈਸਟੀਵਲ ਡੀਏਵੀ ਕਾਲਜ ਦੇ ਵਿੱਚ ਮਨਾਇਆ ਜਾ ਰਿਹਾ ਜੋ ਕਿ 4 ਦਿਨ ਤੋਂ ਲਗਾਤਾਰ ਚੱਲ ਰਿਹਾ ਤੇ ਉੱਥੇ ਹੀ ਜਗਰਾਉਂ ਦੇ ਡੀਏਵੀ ਕਾਲਜ ਦੇ ਜਿਹੜੇ ਅਸਿਸਟੈਂਟ ਪ੍ਰੋਫੈਸਰ ਸਾਡੇ ਨਾਲ ਮੌਜੂਦ ਨੇ ਰਾਜਵੀਰ ਜਵੰਦਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹ ਇਹੋ ਜਿਹੇ ਕਲਾਕਾਰ ਸੀ ਜਿਹੜਾ ਇਹਨਾਂ ਯੂਥ ਫੈਸਟੀਵਲਾਂ ਦੇ ਵਿੱਚੋਂ ਉੱਠ ਕੇ ਆਪਣੀ ਕਲਾ ਦਿਖਾ ਕੇ ਇੱਕ ਵੱਡਾ ਨਾਮ ਬਣਾ ਗਿਆ ਅੱਜ ਵੀ ਯੂਨੀਵਰਸਿਟੀ ਉਹਨਾਂ ਦਾ ਕਾਲਜ ਉਹਨਾਂ ਦੇ ਸੀਨੀਅਰ ਉਹਨਾਂ ਦੇ ਯੂਨੀਅਰ ਉਹਨਾਂ ਦੇ ਕਲੀਗਜ਼ ਨਾਲ ਪੜਨ ਵਾਲੇ ਸਾਥੀ ਹਰ ਕੋਈ ਉਹਨਾਂ ਨੂੰ ਸਰ ਯਾਦ ਕਰਦਾ ਹੈ ਤੁਸੀਂ ਦੋ ਪਲ ਉਹਨਾਂ ਜਿਹੜੇ ਬਤਾਏ ਜਾਂ ਤੁਸੀਂ ਉਹਨਾਂ ਨੂੰ ਦੇਖਿਆ ਕੀ ਸ਼ੇਅਰ ਕਰਨਾ ਚਾਹੁੰਦੇ ਹੋ ਦੇਖੋ ਇਸ ਤਰ੍ਹਾਂ ਹੈ ਕਿ ਰਾਜਵੀਰ ਜਵੰਦਾ ਮੇਰਾ ਇਮੀਡੀਏਟ ਜੂਨੀਅਰਸ ਅੱਛਾ ਹਾਂ ਐਸੱਚ ਮੇਰਾ ਉਹਦੇ ਨਾਲ ਕੋਈ ਆਪਸੀ ਸਾਂਝ ਤਾਂ ਨਹੀਂ ਸੀ ਬਟ ਯੂਥ ਫੈਸਟੀਵਲ ਦੇ ਮੌਕੇ ਤੇ ਮੈਂ ਉਹਨੂੰ ਦੇਖਦਾ ਹੁੰਦਾ ਸੀ ਕਿਉਂਕਿ ਮੈਂ ਯੂਥ ਫੈਸਟੀਵਲ 'ਚ ਕੁਇਸਟ ਜਾਣਾ ਹੁੰਦਾ ਸੀ ਠੀਕ ਹੈ ਤੇ ਤੁਸੀਂ ਦੇਖਿਆ ਹੋਣਾ ਇੱਕ ਰਾਜਵੀਰ ਜਵੰਦਾ ਦੀ ਕਾਲਜ ਦੀ ਇੱਕ ਵੀਡੀਓ ਬਹੁਤ YouTube ਤੇ ਅਪਲੋਡ ਹੋਈ ਹੋਈ ਹੈਗੀ ਹੈ ਹਨਾ हां उस ਦੇ ਵਿੱਚ ਮੈਂ ਵੀ ਪਿੱਛੇ ਸੀਗਾ اچھا ਹਾਂ ਉਹ ਉਸੇ ਟਾਈਮ ਹੀ ਰਿਕਾਰਡ ਕੀਤੀ ਗਈ ਸੀ ਉਸ ਟਾਈਮ ਮੈਂ ਵੀ ਉਸੇ ਕੈਂਪਸ ਦੇ ਵਿੱਚ ਸੀ ਠੀਕ ਹੈ ਰਾਜਵੀਰ ਜਵੰਦਾ ਯੂਥ ਫੈਸਟੀਵਲ ਦੀ ਸ਼ਾਨ ਹੁੰਦਾ ਸੀ ਹੂੰ ਤੇ ਸਾਡੇ ਦੋ ਟੀਚਰਸ ਸੀ ਪ੍ਰੋਫੈਸਰ ਕਰਮ ਸਿੰਘ ਸੰਧੂ ਤੇ ਮਰਹੂਮ ਪ੍ਰੋਫੈਸਰ ਬਰਾੜ ਸਰ ਠੀਕ ਹੈ ਰਾਜਵੀਰ ਜਵੰਦਾ ਉਹਨਾਂ ਦਾ ਬਹੁਤ ਪਿਆਰਾ ਸੀ ਕਿਉਂਕਿ ਉਹ ਲੋਗ ਸੀਗੇ ਜਿਨ੍ਹਾਂ ਨੇ ਹਰ ਯੂਥ ਫੈਸਟੀਵਲ ਜਮਨਾ ਤਨਮਨ ਤਨ ਲਗਾਇਆ ਹੋਇਆ ਸੀਗੇ ਤੇ ਰਾਜਵੀਰ ਜਵੰਦਾ ਜਿਸ ਤਰ੍ਹਾਂ ਇਹ ਲੋਕ ਇੱਥੇ ਪਾਰਟਿਸਪੇਟ ਕਰਦੇ ਆ ਆਮ ਲੋਕਾਂ ਵਾਂਗੂ ਤੇ ਉਸੇ ਤਰ੍ਹਾਂ ਰਾਜਵੀਰ ਜਵੰਦਾ ਪਾਰਟਿਸਪੇਟ ਕਰਦਾ ਸੀਗਾ ਤੇ ਜੇ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਬਣਿਆ ਵਾ ਉਹ ਪੰਜਾਬ ਯੂਨੀਵਰਸਿਟੀ ਤੇ ਯੂਥ ਫੈਸਟੀਵਲਾਂ ਕਰਕੇ ਬਣਿਆ ਹੈ ਜੀ ਹਾਂ ਮੈਨੂੰ ਇੱਕ ਹਜੇ ਵੀ ਇਹ ਵਾਕਿਆ ਯਾਦ ਆ ਸਾਡੇ ਪ੍ਰਿੰਸੀਪਲ ਰਿਟਾਇਰ ਰਹੇ ਆ ਡਾਕਟਰ ਸतीश ਕੁਮਾਰ ਸ਼ਰਮਾ ਉਹ ਡਾਇਰੈਕਟਰ ਡੀਏ ਵੀ ਮੈਨੇਜਿੰਗ ਕਮੇਟੀ ਦੇ ਵੀ ਰਹੇ ਆ ਉਹ ਕਹਿੰਦੇ ਜਦੋਂ ਐਡਮਿਸ਼ਨ ਲੈਣ ਲਈ ਰਾਜਵੀਰ ਜਵੰਦਾ ਮੇਰੇ ਕੋਲ ਆਇਆ ਸੀਗਾ ਜੀ ਤੇ ਮੈਂ ਉਹਨੂੰ ਪੁੱਛਿਆ ਸੀ ਕਿ ਤੇਰੇ ਚ ਫਨ ਕੀ ਹੈਗਾ ਵਾ ਅੱਛਾ ਤੇ ਉਹ ਕਹਿੰਦਾ ਮੈਂ ਤੁੰਬੀ ਵੀ ਵਜਾਉਂਦਾ ਬਹੁਤ ਵਧੀਆ ਓਕੇ ਉਹ ਕਹਿੰਦਾ ਤੂੰ ਤੇਰੀ ਤੁੰਬੀ ਕਿੱਥੇ ਆ ਕਹਿੰਦਾ ਮੇਰੀ ਤੁੰਬੀ ਪਈ ਆ ਬਾਹਰ ਆਫਿਸ ਦੇ ਅੰਦਰ ਨਹੀਂ ਲੈ ਕੇ ਆਂ ਦਿੱਤੀ ਸੀ ਤੇ ਪ੍ਰਿੰਸੀਪਲ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਤੁੰਬੀ ਲੈ ਕੇ ਆ ਅੱਛਾ ਕਹਿੰਦਾ ਮੈਂ ਤੁੰਬੀ ਸੁਣ ਕੇ ਹੀ ਕਹਿੰਦਾ ਮੈਂ ਉਹਨਾਂ ਨੂੰ ਰਿਵੀਸ਼ਨ ਦਿੱਤੀ ਸੀ ਓਕੇ ਹਾਂ ਸੋ ਕਲਾਸੀ ਕਲਾਸੀ ਬਾਇ ਬਰਥ ਕਲਾਸੀ ਉਸ ਤਰ੍ਹਾਂ ਦੇ ਬੰਦਿਆਂ ਦੇ ਵਿੱਚ ਕੀ ਅਫਸੋਸ ਹੁੰਦਾ ਵਾ ਕਿ ਉਹ ਇੰਨੀ ਛੇਤੀ ਜਿਹੜਾ ਹੈਗਾ ਵਾ ਦੁਨੀਆ ਤੋਂ ਚਲੇ ਗਏ ਹੈਗੇ ਆ ਪਰੰਤੂ ਯੂਥ ਫੈਸਟੀਵਲ ਦੀ ਜਾਨ ਰਾਜਵੀਰ ਜਵੰਦਾ ਸੀਗਾ ਮਤਲਬ ਇਹ ਗੱਲ ਸਹੀ ਆ ਕਿ ਯੂਥ ਫੈਸਟੀਵਲ ਇਹੋ ਜੀ ਚੀਜ਼ ਆ ਜਿਹਨੇ ਬਹੁਤ ਸਾਰੇ ਇੰਡਸਟਰੀ ਨੂੰ ਕਲਾਕਾਰ ਦਿੱਤੇ ਆ ਬਹੁਤ ਸਾਰੇ ਹੁਨਰਮੰਦ ਲੋਕ ਦਿੱਤੇ ਆ ਜਿਨ੍ਹਾਂ ਨੂੰ ਸ਼ਾਇਦ ਅਸੀਂ ਭੁਲਾ ਨਹੀਂ ਸਕਦੇ ਰਾਜਵੀਰ ਜਵੰਦਾ ਉਹ ਤੁੰਬੀ ਜਾਂ ਹੋਰ ਸਾਜ਼ ਜਾਂ ਉਹਨਾਂ ਦਾ ਪਹਿਰਾਵਾ ਜਿਹੜਾ ਪੰਜਾਬੀ ਸੱਭਿਆਚਾਰ ਦੀ ਝਲਕ ਪੈਂਦੀ ਉਹ ਸ਼ਾਇਦ ਅੱਜ ਆਪਣੇ ਜ਼ਿਹਨ ਦੇ ਵਿੱਚੋਂ ਕੋਈ ਭੁਲਾ ਹੀ ਨਹੀਂ ਸਕਦਾ ਬਿਲਕੁਲ ਰਾਜਵੀਰ ਜਵੰਦਾ ਦੀ ਖਾਸਤ ਹੋਰ ਸੀਗੀ ਚਾਹੇ ਉਸ ਬੰਦੇ ਨੇ ਨਾਮ ਕਮਾ ਲਿਆ ਸੀ ਪਰ ਉਹ ਬੰਦਾ ਜ਼ਮੀਨ ਨਾਲ ਜੁੜਿਆ ਹੋਇਆ ਸੀ ਬਿਲਕੁਲ ਹਾਂ ਜੋ ਮੈਂ ਖੁਦ ਮਹਿਸੂਸ ਕੀਤਾ ਹੈਗਾ ਵਾ ਕਿ ਬਹੁਤੇ ਲੋਕ ਮੋਹਾਲੀ ਜਲ ਜਾਂਦੇ ਰਹਿਣ ਨੂੰ ਚੰਡੀਗੜ੍ਹ ਚੱਲ ਜਾਂਦੇ ਸੀ ਉਹਨੇ ਪੋਨਾ ਨਹੀਂ ਛੱਡਿਆ ਸੀ ਹਾਂ ਹਾਂ ਇਹ ਖਾਸੀਅਤ ਹੈ ਕਿ ਬਾਕੀ ਦੂਸਰਾ ਜਿਹੜਾ ਤੁਸੀਂ ਸਵਾਲ ਕੀਤਾ ਵਾ ਇਹ ਕੋਈ ਵੀ ਯੂਨੀਵਰਸਿਟੀ ਹੈ ਯੂਥ ਫੈਸਟੀਵਲ ਕਰਵਾਉਂਦੀ ਹੈ ਯੂਥ ਫੈਸਟੀਵਲ ਚ ਹੀ ਕੋਈ ਵੀ ਜਿਹੜਾ ਕਲਾਕਾਰ ਆ ਉਹ ਆਪਣੀ ਕਲਾ ਨੂੰ ਨਿਖਾਰਦਾ ਵਾ ਉਹਨੂੰ ਸਭ ਤੋਂ ਪਹਿਲਾਂ ਬੇਸਿਕ ਪਲੇਟਫਾਰਮ ਹੀ ਯੂਥ ਫੈਸਟੀਵਲ ਤੋਂ ਮਿਲਦਾ ਹੈਗਾ ਰਾਜਵੀਰ ਜਮੰਦਾਵਰ ਕੇ ਬਹੁਤ ਲੋਕ ਹੈਗੇ ਜਿਹੜੇ ਇੱਥੇ ਤੱਕ ਉੱਠੇ ਹੋਏ ਹੈਗੇ ਆ ਹਰ ਇੱਕ ਬੰਦਾ ਪੰਜਾਬ ਦੀ ਇੰਡਸਟਰੀ ਦਾ ਕਿ ਤਨਾ ਕਿਤੇ ਆਪਣੇ ਕਾਲਜ ਦੇ ਵਿੱਚ ਕਲਚਰ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕੀਤਾ ਵਾ ਯੂਥ ਫੈਸਟੀਵਲਸ 'ਚ ਪਾਰਟੀ ਕੀਤਾ ਵਾ ਸੋ ਇਹਨਾਂ ਯੂਥ ਫੈਸਟੀਵਲਾਂ ਦੀ ਬਹੁਤ ਵੱਡਾ ਇੱਕ ਦੇਨ ਆ ਜਦੋਂ ਤੁਸੀਂ ਉਹਨਾਂ ਨੂੰ ਪਰਫਾਰਮ ਕਰਦੇ ਦੇਖਿਆ ਤੁਸੀਂ ਉਹਨਾਂ ਨੂੰ ਤਾਂ ਕਿੱਦਾਂ ਦਾ ਜੋਸ਼ ਹੁੰਦਾ ਸੀ ਲੋਕਾਂ ਦੇ ਵਿੱਚ ਜਾਂ ਕਿੱਦਾਂ ਫਿਰ ਉਹ ਪ੍ਰਾਈਜ਼ ਵਿਨ ਕਰਕੇ ਉੱਥੋਂ ਹਟਦੇ ਸੀ ਹਾਂਜੀ ਬਿਲਕੁਲ ਮੈਂ ਤੁਹਾਨੂੰ ਪੁਰਾਣੀ ਗੱਲ ਛੱਡੋ ਮੈਂ ਤੁਹਾਨੂੰ 2 ਸਾਲ ਪੁਰਾਣੀ ਗੱਲ ਦੱਸਦਾ ਵਾਂ ਸਾਡੇ ਪ੍ਰੋਫੈਸਰ ਕਰਮ ਸਿੰਘ ਸੰਧੂ ਜੀ ਦੇ ਬੇਟੀ ਦੀ ਮੈਰਿਜ ਸੀ ਤੇ ਲੋਕੀ ਹਟੇ ਨੇ ਕਿ ਰਾਜਵੀਰ ਜਮਨੂ ਤੂੰ ਬੱਸ ਨਾ ਕਰ ਅੱਛਾ ਤੇ ਇਹ ਤੁਸੀਂ ਰਾਜਵੀਰ ਜਵੰਦੇ ਨੇ ਵੈਸੇ ਵੀ ਕਿਸੇ ਵੀ ਵਿਆਜ ਖਾੜਾ ਲਗਾਇਆ ਹੈ ਨਾ ਤੇ ਕਿਸੇ ਨੇ ਉਹਨੂੰ ਨਿੰਦਿਆ ਨਹੀਂ ਬਿਲਕੁਲ ਹਾਂ ਰੌਣਕਾ ਰੌਣਕਾ ਪੂਰੀਆਂ ਵਧਾਈਆਂ ਉਸ ਬੰਦੇ ਨੇ ਕਿਉਂ ਕਲਾ ਸੀਗੀ ਜਮੀਨ ਨਾਲ ਜੁੜਿਆ ਹੋਇਆ ਬੰਦਾ ਸੀਗਾ ਇਹ ਉਸ ਤੇ ਕਾਸ ਗੋਨ ਸੀ ਗੋਸਪਲ ਇੱਕ ਸਰ ਮਾਮਾ ਵਾਲਾ ਜਿਹੜਾ ਗਾਣਾ ਗਾਇਆ ਉਹ ਉਹਨਾਂ ਦੀ ਜ਼ਿੰਦਗੀ ਤੇ ਢੁੱਕ ਗਿਆ ਕੋਈ ਸੋਚ ਹੀ ਨਹੀਂ ਸਕਦਾ ਸੀ ਕਿ ਕਲਾਕਾਰ ਜਿਹੜੇ ਹੋਰ ਵੀ ਆ ਜਿਹੜੇ ਉਹਨਾਂ ਨੇ ਗਾਣੇ ਗਾਏ ਉਹਨਾਂ ਦੀ ਜ਼ਿੰਦਗੀ ਤੇ ਇਸ ਕਦਰ ਟੁਕੇ ਨੇ ਕਿ ਲੋਕ ਉਹਨਾਂ ਨੂੰ ਭੁਲਾ ਨਹੀਂ ਸਕਦੇ ਅੱਜ ਉਹਨਾਂ ਦੇ ਗਾਣੇ ਹੀ ਉਹਨਾਂ ਨੂੰ ਦਿਲ ਦੁਖਾ ਰਹੇ ਨੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਗਾਣੇ ਜਿਹੜੇ ਆ ਉਹ ਤੁਹਾਡੀ ਜ਼ਿੰਦਗੀ ਦਾ ਹੀ ਹਿੱਸਾ ਹੁੰਦੇ ਆ ਤੁਸੀਂ ਚੰਗੇ ਮਾੜੇ ਜਿਸ ਤਰ੍ਹਾਂ ਦੇ ਵੀ ਪਲ ਜੀਏ ਆ ਗਾਣਾ ਤੁਹਾਡੇ ਉਸ ਜ਼ਿੰਦਗੀ ਨੂੰ ਬਿਆਨ ਕਰਦਾ ਗਾਣਾ ਗਾਣੇ ਤੁਹਾਡੇ ਉਸ ਜ਼ਿੰਦਗੀ ਦੇ ਕਿਸ ਨਾ ਕਿਸੇ ਅਸਪੈਕਟ ਨੂੰ ਬਿਆਨ ਕਰਦੇ ਬਿਲਕੁਲ ਤੇ ਉਹ ਚੀਜ਼ ਤੁਹਾਡੇ ਸਾਹਮਣੇ ਆਂਦੀ ਹੀ ਹੈ ਜਦੋਂ ਤੁਸਾਨੂੰ ਪਤਾ ਲੱਗਾ ਸੀ ਜਾਂ ਯੂਨੀਵਰਸਿਟੀ ਜਾਂ ਕਾਲਜ ਨੂੰ ਪਤਾ ਲੱਗਾ ਸੀ ਤਾਂ ਕਿਦਾਂ ਦਾ ਰਿਐਕਸ਼ਨ ਸੀ ਸਾਰਿਆਂ ਦਾ ਦੇਖੋ ਅਫਸੋਸ ਤਾਂ ਹੁੰਦਾ ਹੈ ਮਨ ਦੁੱਖ ਹੁੰਦਾ ਹੈ ਵਾ ਇੱਕ ਬੰਦਾ ਸੱਚਾ ਸੁੱਚਾ ਬੰਦਾ ਅੱਛਾ ਕਾਬਲ ਬੰਦਾ ਤੇ ਬਹੁਤ ਛੋਟੀ ਉਮਰ 35 36 ਸਾਲ ਦੀ ਉਮਰ ਦਮਾਰਾ ਚਲਾ ਜਾਵੇ ਤਾਂ ਇਹਦਾ ਤਾਂ ਹਰ ਕਿਸੇ ਨੂੰ ਅਫਸੋਸ ਹੁੰਦਾ ਬਿਲਕੁਲ ਸਾਡੇ ਕਾਲਜ ਵੀ ਹਰ ਟੀਚਰ ਨੂੰ A student to see that associates. ਬਿਲਕੁਲ ਇਹਨਾਂ ਨੇ ਉਹ ਪਲ ਸਾਂਝੇ ਕੀਤੇ ਨੇ ਕਿਉਂਕਿ ਰਾਜਵੇਜਵੰਦਾ ਨੂੰ ਅੱਜ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਉਹਨਾਂ ਦੇ ਹਰ ਪਲ ਨੂੰ ਜਿਹੜਾ ਕੈਪਚਰ ਕਰ ਰਿਹਾ ਕਿਉਂਕਿ ਕੋਈ ਇੰਟਰਵਿਊ ਸਾਹਮਣੇ ਆਂਦੀ ਆ ਕੋਈ ਗੱਲ ਉਹਨਾਂ ਦੀ ਸਾਹਮਣੇ ਆਂਦੀ ਆ ਤਾਂ ਲੋਕ ਬਹੁਤ ਗੌਰ ਨਾਲ ਸੁਣ ਰਹੇ ਆ ਕਿਉਂਕਿ ਉਮਰ ਉਹਨਾਂ ਦੀ ਜਾਣ ਵਾਲੀ ਨਹੀਂ ਸੀ ਇਸ ਕਦਰ ਤਾਂ ਇਹਨਾਂ ਨੇ ਜਿਹੜੀਆਂ ਉਹ ਪਲ ਸਾਂਝੇ ਕੀਤੇ ਨੇ ਕਿ ਯੂਥ ਫੈਸਟੀਵਲ ਦੇ ਵਿੱਚੋਂ ਹੀ ਕਲਾਕਾਰ ਜਿਹੜਾ ਇਸ ਕਦਰ ਉੱਠਿਆ ਕਿ ਅੱਜ ਪੂਰੀ ਦੁਨੀਆ ਪੂਰਾ ਪੰਜਾਬ ਆ ਉਸ ਗਾਇਕ ਦੇ ਲਈ ਰੋਇਆ ਵਾ ਸੋ ਕਿਤੇ ਨਾ ਕਿਤੇ ਅੱਜ ਲੋੜ ਹੈ ਨੌਜਵਾਨ ਪੀੜੀ ਨੂੰ ਇਹਨਾਂ ਯੂਥ ਫੈਸਟੀ ਫੈਸਟੀਵਲ ਦੇ ਵਿੱਚ ਆਪਣੀ ਕਲਾ ਦਿਖਾਣ ਦੀ ਆਪਣਾ ਕੌਨਫੀਡੈਂਸ ਹੋਰ ਵੱਡੀਆਂ ਸਟੇਜਾਂ ਤੱਕ ਪਹੁੰਚਾਉਣ